ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਲਵਪ੍ਰੀਤ ਸਿੰਘ, ਪਿਤਾ ਨਾਮ ਚਮਕੌਰ ਸਿੰਘ ਜੀ।
ਹਾਂਜੀ, ਮੋਬਾਈਲ ਨੰਬਰ?
84279 48037।
ਹਾਂਜੀ, ਠੀਕ ਹੈ, ਪਿੰਡ?
ਪਿੰਡ ਘੰਡਾ ਬੰਨਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਆ ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ 2 ਸਾਲ ਦੀ ਹੈ ਜੀ। ਇਹਦੀ 10 ਤਰੀਕ ਨੂੰ AI ਹੋਈ ਵੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਆਪਾਂ ਫੋਨ ਤੇ ਕਰਾਂਗੇ।
ਠੀਕ, ਦੋ ਬੱਚੀਆਂ ਥੋੜੀਆਂ ਥੋੜੀਆਂ ਇਹਦੇ।
ਹਾਂਜੀ, ਦੋ ਬੱਚੀਆਂ ਜੀ।
ਠੀਕ ਹੈ, ਉਹਦਾ ਦੁੱਧ ਨਹੀਂ ਆਉਂਦਾ ਨਾ। ਠੀਕ ਹੈ ਜੀ।
ਹਾਂ, ਉਹਦੀ ਆਪਾਂ ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ। ਹਾਂਜੀ, ਦੂਜੀ ਦੀ? ਠੀਕ ਹੈ ਜੀ, ਦੂਜੀ ਦੀ?
ਇਹ 9 ਮਹੀਨੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
9 ਮਹੀਨਿਆਂ ਦੀ ਭਰਾ ਇਹ ਦੇਖ ਸਕਦੇ ਹੋ। ਤੇ ਇਹਦਾ ਰੇਟ ਭਰਾ?
ਇਹਦਾ ਹੀ ਫੋਨ ਤੇ ਕਰਾਂਗੇ ਜੀ।
ਇਹਦਾ ਵੀ ਫੋਨ ਤੇ ਕਰਾਂਗੇ। ਠੀਕ ਹੈ ਜੀ। ਠੀਕ ਹੈ ਜੀ। ਤੀਜੀ ਦਾ ਜੀ?
ਇਹ 11 ਮਹੀਨੇ ਦੀ।
ਠੀਕ ਹੈ ਜੀ, ਮਾੜੇ ਦਿਖਾ ਦਿਓ ਇਹਦੀ ਝੋਲੀ।
ਲਓ ਜੀ,
ਇਹ 11 ਮਹੀਨਿਆਂ ਦੀ। ਇਹਦਾ ਰੇਟ ਜੀ?
ਇਹਦਾ ਹੀ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਬਾਕੀ ਬਾਈ ਦੀ ਵੱਡੀ ਵੀਡੀਓ ਬਣਾਈ ਹੈ, ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ।